ਇਹ ਸਾਡੇ ਜਿਹੜੇ ਪੰਜਾਬ ਸਰਕਾਰ ਮਾਨਜੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਜਿਹੜੀ ਨਸ਼ਾ ਵਿਰੋਧੀ ਮਿਹਨ ਚਲਾਈ ਜਾ ਰਹੀ ਹੈ ਉਹਦੇ ਤਹਿਤ ਸਾਡੇ ਮਾਨਜੋਗ ਐਸਐਸਪੀ ਸਾਹਿਬ ਸ਼੍ਰੀ ਦੀਪਕ 파ਰਕੁਹ ਆਈਪੀਐਸ ਦੀ ਰਹਿਨਮਾਈ ਦੇ ਵਿੱਚ ਸਾਡੀ ਸੀਆਈਏ ਟੀਮ ਨੇ ਅੱਜ ਇੱਕ ਟਰੈਕਟਰ ਟਰਾਲੀ ਨੂੰ ਚੈੱਕ ਕੀਤਾ ਤੇ ਉਹਦੇ ਵਿੱਚੋਂ 510 ਕਿਲੋ ੱਕੀ ਜਿਹੜੀ ਬਰਾਮਦ ਕੀਤੀ ਆ ਔਰ ਜਿਲ੍ਹੇ ਸਵਾਨ ਦੇ ਵਿੱਚ ਥਾਣਾ ਨਈਆਂ ਵਾਲੇ ਦੇ ਵਿੱਚ ਮੁਕੱਦਮਾ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਅਗਲੀ ਤਫ਼ਤੀਸ਼ ਜਾਰੀ ਹੈ ਇਹਦਾ ਜਿਹੜਾ ਅਸੀਂ ਬੈਕਵਰਡ ਲਿੰਕੇਜ ਕਿੱਥੋਂ ਲੈ ਕੇ ਆਏ ਸੀ ਦੇ ਫਾਰਵਰਡ ਲਿੰਕੇਜ ਦੀ ਵੀ ਜਿਹੜੀ ਆ ਟੈਕਨੀਕਲੀ ਵੀ ਔਰ ਦੂਸਰੀ ਤਰ੍ਹਾਂ ਵੀ ਜਿਹੜੇ ਤਫ਼ਤੀਸ਼ ਕਰ ਰਹੇ ਆ ਹੋਰ ਵੀ ਜਿਹੜਾ ਕੋਈ ਗੋਸ਼ੀਏ ਦੇ ਵਿੱਚ ਅਨਵਾਲਵ ਹੋਇਆ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਰ ਇਹ ਰਹਿਣ ਵਾਲਾ ਕਰਦਾ ਹੈ ਇਹ ਨਈਆਂ ਵਾਲੇ ਦੇ ਥਾਣੇ ਦੇ ਵਿੱਚ ਪਿੰਡਾ ਉੱਥੋਂ ਦਾ ਰਹਿਣ ਵਾਲਾ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਪਹਿਲਾਂ ਤੇ ਤਿੰਨ ਮੁਕਾਦਮੇ ਦਰਜ ਨੇ ਜੀ ਵੱਖ ਧਰਾਮਾਂ ਦੇ ਤਹਿਤ ਐਨਡੀਪੀਐਸ ਅਕ ਫੋਰਚ ਪੇਸ਼ ਕਰਾਂਗੇ ਜੀ ਇਹਦਾ ਕੱਲ ਨੂੰ ਪੇਸ਼ ਕਰਕੇ ਇਹਦਾ ਫਿਰ ਰਿਮਾਡਾ ਹਾਸਲ ਕਰਕੇ ਅਗਲੀ ਤਫਤੀਸ਼ ਕੀਤੀ ਜਾਊ। ਇਹ ਸਾਡੇ ਜਿਹੜੇ ਪੰਜਾਬ ਸਰਕਾਰ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਜਿਹੜੀ ਨਸ਼ਾ ਵਿਰੋਧੀ ਮਿਹਨ ਚਲਾਈ ਜਾ ਰਹੀ ਹੈ ਉਹਦੇ ਤਹਿਤ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਦੀਪਕ ਪਾਰਕੁਰ ਆਈਪੀਐਸ ਦੀ ਰਹਿਨਮਾਈ ਦੇ ਵਿੱਚ ਸਾਡੀ ਸੀਆਈਏ ਟੀਮ ਨੇ ਅੱਜ ਇੱਕ ਟਰੈਕਟਰ ਟਰਾਲੀ ਨੂੰ ਚੈੱਕ ਕੀਤਾ ਤੇ ਉਹਦੇ ਵਿੱਚੋਂ 510 ਕਿਲੋ ੱਕੀ ਜਿਹੜੀ ਬਰਾਮਦ ਕੀਤੀ ਆ। ਔਰ ਜਗਤਸਵੰਦ ਦੇ ਵਿੱਚ ਥਾਣਾ ਨਈਂਆਂ ਵਾਲੇ ਦੇ ਵਿੱਚ ਮੁਕਦਮਾ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਅਗਲੀ ਤਪਤੀਸ਼ ਜਾਰੀ ਹੈ ਇਹਦਾ ਜਿਹੜਾ ਅਸੀਂ ਬੈਕਵਰਡ ਲਿੰਕੇਜ ਕਿੱਥੋਂ ਲੈ ਕੇ ਆਏ ਸੀਗੇ ਫਾਰਵਰਡ ਲਿੰਕੇਜ ਦੀ ਵੀ ਜਿਹੜੀ ਆ ਟੈਕਨੀਕਲੀ ਵੀ ਔਰ ਦੂਸਰੀ ਤਰ੍ਹਾਂ ਵੀ ਜਿਹੜੇ ਤਪਤੀਸ਼ ਕਰ ਰਹੇ ਆ ਹੋਰ ਵੀ ਜਿਹੜਾ ਕੋਈ ਦੋਸ਼ੀ ਇਹਦੇ ਵਿੱਚ ਇਨਵੋਲਵ ਹੋਇਆ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਰ ਇਹ ਰਹਿਣ ਵਾਲਾ ਕਥਨ ਹੈ ਇਹ ਨਈਂਆਂ ਵਾਲੇ ਦੇ ਥਾਣੇ ਦੇ ਵਿੱਚ ਪਿੰਡਾ ਉੱਥੋਂ ਦਾ ਰਹਿਣ ਵਾਲਾ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਪਹਿਲਾਂ ਤੇ ਤਿੰਨ ਮੁਕਾਦਮੇ ਦਰਜ ਨੇ ਜੀ ਵਕ ਰਾਮਾਦਤ ਐਨਡੀਪੀ ਆ ਸਕਦੀ ਕੋਰਟ 'ਚ ਪੇਸ਼ ਕਰਾਂਗੇ ਜੀ ਇਹਦਾ ਕੱਲ ਨੂੰ ਪੇਸ਼ ਕਰਕੇ ਦਾ ਫਿਰ ਰਿਮਾਡਾ ਹਸਲ ਕਰਕੇ ਅਗਲੀ ਤਫਤੀਸ਼ ਕੀਤੀ ਜਾਊ। ਇਹ ਸਾਡੇ ਜਿਹੜੇ ਪੰਜਾਬ ਸਰਕਾਰ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਜਿਹੜੀ ਨਸ਼ਾ ਵਿਰੋਧੀ ਮਿਹਨ ਚਲਾਈ ਜਾ ਰਹੀ ਹੈ ਉਹਦੇ ਤਹਿਤ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼ਿਦਿੱਪਕ 파ਰਕੁਹ ਆਈਪੀਐਸ ਦੀ ਰਹਿਨਮਾਈ ਦੇ ਵਿੱਚ ਸਾਡੀ ਸੀਆਈਏ ਟੀਮ ਨੇ ਅੱਜ ਇੱਕ ਟਰੈਕਟਰ ਟਰਾਲੀ ਨੂੰ ਚੈੱਕ ਕੀਤਾ ਤੇ ਉਹਦੇ ਵਿੱਚੋਂ 510 ਕਿਲੋ ਕੁੱਕੀ ਜਿਹੜੀ ਬਰਾਮਦ ਕੀਤੀ ਆ ਔਰ ਜੁਲੈਸਵਾਨ ਦੇ ਵਿੱਚ ਥਾਣਾ ਨਈਂਾ ਵਾਲੇ ਦੇ ਵਿੱਚ ਮੁਕਦਮਾ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਅਗਲੀ ਤਫਤੀਸ਼ ਜਾਰੀ ਹੈ ਇਹਦਾ ਜਿਹੜਾ ਅਸੀਂ ਬੈਕਵਰਡ ਲਿੰਕੇਜ ਕਿੱਥੋਂ ਲੈ ਕੇ ਆਏ ਸੀਗੇ ਫਾਰਵਰਡ ਲਿੰਕੇਜ ਦੀ ਵੀ ਜਿਹੜੀ ਆ ਟੈਕਨੀਕਲੀ ਵੀ ਔਰ ਦੂਸਰੀ ਤਰ੍ਹਾਂ ਵੀ ਜਿਹੜੇ ਤਫਤੀਸ਼ ਕਰ ਰਹੇ ਆ ਹੋਰ ਵੀ ਜਿਹੜਾ ਕੋਈ ਗੋਸ਼ੀ ਇਹਦੇ ਵਿੱਚ ਇਨਵੋਲਵ ਹੋਇਆ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਰ ਇਹ ਰਹਿਣ ਵਾਲਾ ਕੁਝ ਨਈਂਾ ਵਾਲੇ ਦੇ ਥਾਣੇ ਦੇ ਵਿੱਚ ਪਿੰਡ ਉਥੋਂ ਦਾ ਰਹਿਣ ਵਾਲਾ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਪਹਿਲਾਂ ਤੇ ਤਿੰਨ ਮੁਕਾਦਮੇ ਦਰਜ ਨੇ ਜੀ ਵਕ पेश जी पेश करके फिर असल करके की देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स, और व्हाट्सएप चैनल पर